ਹਾਲੇਲੂਇਆ, ਹਾਲੇਲੂਇਆ। ਖੁਦਾਵੰਦ ਤੇਰਾ ਧੰਨਵਾਦ ਕਰਦੇ ਮੇਰੇ ਮਹਾਨ ਪਰਮੇਸ਼ਰ, ਅਤੇ ਇਸ ਦਿਨ ਦੇ ਲਈ ਮੇਰੇ ਪਿਤਾ, ਅਤੇ ਸਮੇਂ ਦੇ ਲਈ ਮੇਰੇ ਖੁਦਾਵੰਦ, ਸਾਨੂੰ ਜ਼ਿੰਦਾ ਜ਼ਮੀਨ ਤੇ ਰੱਖਿਆ ਮੇਰੇ ਮਹਾਨ ਪਰਮੇਸ਼ਵਰ, ਤੇਰਾ ਧੰਨਵਾਦ ਆ ਖੁਦਾਵੰਦ। ਮਹਾਨ ਪਿਤਾ, ਅੱਜ ਦਾ ਜੋ ਵੀ ਬਚਨ ਬੋਲਿਆ ਜਾਵੇ ਮੇਰੇ ਖੁਦਾਵੰਦਾ, ਤੇਰੀ ਪਾਕ ਰੂਹ ਦੇ ਦੁਆਰਾ ਬੋਲਿਆ ਜਾਵੇ। ਮਹਾਨ ਪਰਮੇਸ਼ਵਰ, ਪਵਿੱਤਰ ਆਤਮਾ ਜੀ ਸਹਾਇਤਾ ਕਰਨੀ ਖੁਦਾਵੰਦ, ਅਤੇ ਬਚਨ ਦੇ ਦੁਆਰਾ ਤੇਰੀ ਆਸ਼ੀਸ਼ ਬਰਕਤ ਆਵੇ ਮੇਰੇ ਖੁਦਾਵੰਦ। ਮਹਾਨ ਪਰਮੇਸ਼ਵਰ ਮਦਦ ਸਹਾਇਤਾ ਕਰਨੀ, ਯੀਸ਼ੂ ਨਾਮ ਚ ਮੰਗਦੇ, ਆਮੀਨ। ਹਾਲੇਲੂਇਆ। ਅੱਜ ਦਾ ਆਪਣਾ ਵਚਨ ਹੈ ਪਹਿਲਾ ਯੂਹੰਨਾ 4:8। ਜਿਹੜਾ ਪਿਆਰ ਨਹੀਂ ਕਰਦਾ ਉਹ ਪਰਮੇਸ਼ਰ ਨੂੰ ਨਹੀਂ ਜਾਣਦਾ, ਕਿਉਂਕਿ ਪਰਮੇਸ਼ਵਰ ਪਿਆਰ ਹੈ। ਹਾਲੇਲੂਇਆ। ਪਿਆਰ ਪਰਮੇਸ਼ਰ ਦਾ ਗੁਣ ਹੀ ਨਹੀਂ ਬਲਕਿ ਉਹਦਾ ਸੁਭਾਅ ਵੀ ਹੈ। ਜਦੋਂ ਆਪਾਂ ਪਹਿਲਾ ਯੂਹੰਨਾ 4:7 ਤੋਂ 21 ਤੱਕ ਪੜ੍ਹਦੇ ਹਾਂ, ਇਸ ਵਿੱਚ ਕੀ ਲਿਖਿਆ? ਇਸ ਵਿੱਚ ਪਰਮੇਸ਼ਰ ਦੇ ਪਿਆਰ ਦਾ ਵਰਣਨ ਕੀਤਾ ਹੋਇਆ ਹੈ। ਇਕੱਲਾ ਪਰਮੇਸ਼ਰ ਬਾਰੇ ਜਾਣਨਾ ਹੀ ਬਹੁਤ ਕਾਫੀ ਨਹੀਂ ਹੈ, ਉਹਦੇ ਪਿਆਰ ਨੂੰ ਵੀ ਜਾਣਨਾ ਪੈਣਾ। ਜੇ ਇੱਕ ਦੂਜੇ ਲਈ ਪਿਆਰ ਨਹੀਂ ਰੱਖਦੇ, ਉਹਨਾਂ ਨੇ ਪਰਮੇਸ਼ਰ ਨੂੰ ਜਾਣਿਆ ਹੀ ਨਹੀਂ, ਕਿਉਂਕਿ ਪਰਮੇਸ਼ਵਰ ਪਿਆਰ ਹੈ। ਹਾਲੇਲੂਇਆ। ਜੋ ਇਨਸਾਨ ਪਰਮੇਸ਼ਰ ਨੂੰ ਜਾਣਨ ਦਾ ਦਾਅਵਾ ਕਰਦੇ ਨੇ ਪਰ ਪਿਆਰ ਨਹੀਂ ਰੱਖਦੇ, ਉਹ ਫਿਰ ਝੂਠੇ ਨੇ, ਉਹ ਝੂਠ ਬੋਲਦੇ ਨੇ, ਕਿਉਂਕਿ ਜਿਹਨੇ ਪਰਮੇਸ਼ਰ ਨੂੰ ਜਾਣਿਆ ਉਹ ਵੈਰ ਵਿਰੋਧ ਨਹੀਂ ਰੱਖਦਾ, ਉਹ ਹਮੇਸ਼ਾ ਇੱਕ ਦੂਜੇ ਨਾਲ ਪਿਆਰ ਨਾਲ ਰਹਿੰਦੇ ਨੇ। ਉਹਨਾਂ ਨੇ ਪਰਮੇਸ਼ਰ ਨੂੰ ਜਾਣਿਆ ਹੀ ਨਹੀਂ। ਜੇ ਇੱਕ ਦੂਸਰੇ ਨਾਲ ਪਿਆਰ ਕਰਦੇ ਨੇ, ਉਹ ਪਰਮੇਸ਼ਰ ਵਿੱਚ ਅਤੇ ਪਰਮੇਸ਼ਵਰ ਉਹਨਾਂ ਵਿੱਚ ਬਣਿਆ ਰਹਿੰਦਾ ਹੈ। ਹਾਲੇਲੂਇਆ। ਜਦੋਂ ਆਪਾਂ ਪਹਿਲਾ ਯੂਹੰਨਾ 4:9 ਪੜ੍ਹਦੇ ਹਾਂ, ਉਸ ਵਿੱਚ ਕੀ ਲਿਖਿਆ ਹੈ? ਪਰਮੇਸ਼ਰ ਦਾ ਪਿਆਰ ਸਾਡੇ ਵਿੱਚ ਇਸ ਤੋਂ ਪ੍ਰਗਟ ਹੋਇਆ ਜੋ ਪਰਮੇਸ਼ਰ ਨੇ ਆਪਣੇ ਇਕਲੌਤੇ ਪੁੱਤਰ ਨੂੰ ਸੰਸਾਰ ਵਿੱਚ ਭੇਜਿਆ ਤਾਂ ਕਿ ਅਸੀਂ ਉਹਦੇ ਰਾਹੀਂ ਜੀਵਨ ਪ੍ਰਾਪਤ ਕਰੀਏ। ਹਾਲੇਲੂਇਆ। ਕੀ ਲਿਖਿਆ ਵਚਨ 'ਚ? ਪਰਮੇਸ਼ਰ ਨੇ ਕਿੰਨਾ ਪਿਆਰ ਕੀਤਾ ਸਾਨੂੰ, ਕਿੰਨੀ ਉਹਦੀ ਦਿਆਲਗੀ ਹੈ ਸਾਡੇ ਲਈ, ਕਿੰਨਾ ਵੱਡਾ ਉਹਦਾ ਉਪਕਾਰ ਹੈ ਸਾਡੇ ਉੱਪਰ। ਸਾਡੇ ਲਈ ਉਹਨੇ ਆਪਣਾ ਇੱਕ ਪਿਆਰਾ ਪੁੱਤਰ ਬਲੀਦਾਨ ਕਰਤਾ ਤਾਂ ਜੋ ਅਸੀਂ ਸਦੀਪਕ ਜੀਵਨ ਪਾ ਸਕੀਏ। ਹਾਲੇਲੂਇਆ। ਪਰਮੇਸ਼ਰ ਨੇ ਸਾਡੇ ਨਾਲ ਅਜਿਹਾ ਪਿਆਰ ਕੀਤਾ, ਉਹਨੇ ਸਾਡੇ ਪਾਪਾਂ, ਸਾਡੇ ਗੁਨਾਹਾਂ ਲਈ, ਸਾਡੀਆਂ ਬਦਕਾਰੀਆਂ ਦੇ ਲਈ ਆਪਣੇ ਪਿਆਰੇ ਪੁੱਤਰ ਪ੍ਰਭੂ ਯਿਸੂ ਮਸੀਹ ਨੂੰ ਇਸ ਜਗਤ ਵਿੱਚ ਭੇਜਿਆ ਤਾਂ ਜੋ ਸਾਡੇ ਗੁਨਾਹ ਪ੍ਰਭੂ ਯਿਸੂ ਆਪਣੇ ਉੱਪਰ ਲੈ ਕੇ ਸਾਨੂੰ ਉਹਨਾਂ ਪਾਪਾਂ ਤੋਂ ਆਜ਼ਾਦ ਕਰਨ ਅਤੇ ਅਸੀਂ ਪ੍ਰਭੂ ਯਿਸੂ ਦੇ ਵਿਸ਼ਵਾਸ ਕਰਕੇ ਸਦੀਪਕ ਜੀਵਨ ਪ੍ਰਾਪਤ ਕਰੀਏ। ਖੁਦਾਵੰਦ ਨੇ ਸਾਡੇ ਜਿੰਨੇ ਗੁਨਾਹ, ਸਾਡੇ ਜਿੰਨੇ ਪਾਪ, ਸਾਡੀਆਂ ਬਦਕਾਰੀਆਂ ਉਹ ਆਪਣੇ ਉੱਪਰ ਲੈ ਲਈਆਂ। ਉਹਨੇ ਸਾਨੂੰ ਪਾਪਾਂ ਤੋਂ ਆਜ਼ਾਦ ਕਰਤਾ ਤਾਂ ਕਿ ਸਾਨੂੰ ਜੀਵਨ ਮਿਲੇ। ਇੱਦਾਂ ਦਾ ਪਿਆਰ ਪਰਮੇਸ਼ਰ ਨੇ ਸਾਡੇ ਨਾਲ ਕੀਤਾ। ਸਾਡੇ ਲਈ ਉਹਨੇ ਆਪਣਾ ਪਿਆਰਾ ਇਕਲੌਤਾ ਪੁੱਤਰ ਸੰਸਾਰ ਵਿੱਚ ਭੇਜ ਦਿੱਤਾ। ਅੱਜ ਅਸੀਂ ਕਿਸੇ ਲਈ ਆਪਣਾ ਕੁਝ ਬਲੀਦਾਨ ਕਰ ਸਕਦੇ ਹਾਂ? ਜਾਂ ਆਪਾਂ ਕਿਸੇ ਲਈ ਆਪਣੇ ਕਿਸੇ ਪਿਆਰੇ ਨੂੰ ਜਾਂ ਪਰਿਵਾਰ ਦੇ ਜੀਅ ਨੂੰ ਉਹਦੇ ਪਾਪਾਂ ਲਈ, ਉਹਦੇ ਪਾਪਾਂ ਦੇ ਬਦਲੇ ਦੇ ਸਕਦੇ ਹਾਂ ਵੀ ਇਹ ਗੁਨਾਹ ਇਹਨੇ ਕੀਤਾ, ਇਹਨੂੰ ਨਹੀਂ ਲੈ ਜਾਓ ਜੇਲ੍ਹ 'ਚ?
ਜਾਂ ਇਹਨੂੰ ਸਜ਼ਾ ਦੇ ਦਿਓ ਇਹਦੇ ਪਾਪਾਂ ਦੇ ਬਦਲੇ। ਪਰ ਪਰਮੇਸ਼ਰ ਨੇ ਸਾਡੇ ਨਾਲ ਅਜਿਹਾ ਪਿਆਰ ਕੀਤਾ। ਜਦ ਪਰਮੇਸ਼ਰ ਨੇ ਸਾਨੂੰ ਇੰਨਾ ਪਿਆਰ ਕੀਤਾ ਤਾਂ ਅਸੀਂ ਵੀ ਇੱਕ ਦੂਜੇ ਨਾਲ ਕੀ ਕਰੀਏ? ਪਿਆਰ ਰੱਖੀਏ। ਪਰ ਜੇ ਕੋਈ ਆਖੇ ਮੈਂ ਪਰਮੇਸ਼ਰ ਨੂੰ ਪਿਆਰ ਕਰਦਾ ਹਾਂ, ਜਿਹੜਾ ਇਨਸਾਨ ਆਪਣੇ ਭਰਾ ਨਾਲ ਪਿਆਰ ਨਹੀਂ ਰੱਖਦਾ, ਜਿਸ ਨਾਲ ਉਹ ਖੇਡਿਆ, ਇੱਕ ਘਰ ਵਿੱਚ ਜੰਮੇ ਪਲੇ ਵੱਡੇ ਹੋਏ, ਇੱਕ ਦੂਜੇ ਨੂੰ ਦੇਖਿਆ, ਪਰ ਉਸ ਨਾਲ ਵੈਰ ਰੱਖਦਾ ਹੈ, ਫਿਰ ਪਰਮੇਸ਼ਰ ਨਾਲ ਪਿਆਰ ਕਿਸ ਤਰ੍ਹਾਂ ਕਰ ਸਕਦਾ ਹੈ? ਜਦ ਕਿ ਉਹਨੇ ਪਰਮੇਸ਼ਰ ਨੂੰ ਨਾ ਦੇਖਿਆ ਤਾਂ ਉਹ ਝੂਠ ਬੋਲਦਾ ਹੈ। ਪਰਮੇਸ਼ਰ ਦੇ ਵਚਨ ਵਿੱਚ ਕੀ ਲਿਖਿਆ? ਜਿਹੜਾ ਪ੍ਰਭੂ ਨੂੰ ਪਿਆਰ ਕਰਦਾ ਹੈ, ਉਹ ਆਪਣੇ ਭਰਾ ਨਾਲ ਵੀ ਪਿਆਰ ਕਰੇ। ਹਾਲੇਲੂਇਆ। ਵਚਨ 'ਚ ਇਹ ਵੀ ਲਿਖਿਆ ਕਿ ਆਪਣੇ ਗੁਆਂਢੀ ਨੂੰ ਵੀ ਆਪਣੇ ਜਿਹਾ ਪਿਆਰ ਕਰੋ। ਪਿਆਰ ਤਾਂ ਦੂਰ ਦੀ ਗੱਲ, ਕੋਈ ਮਾੜੀ ਜਿਹੀ ਆਪਣੇ ਗੇਟ ਦੇ ਅੱਗੇ ਗੱਡੀ ਖੜ੍ਹੀ ਕਰ ਦੇਵੇ, ਅਸੀਂ ਅਗਲੇ ਦੇ ਗਲ ਪੈਣ ਨੂੰ ਜਾਂਦੇ ਹਾਂ। ਆਪਾਂ ਕਿੱਥੇ ਚੱਲਦੇ ਹਾਂ ਪਰਮੇਸ਼ਰ ਦੇ ਵਚਨਾਂ 'ਤੇ? ਸੋ ਸਾਨੂੰ ਸਭ ਨੂੰ ਪਰਮੇਸ਼ਰ ਦੇ ਵਚਨ ਦੇ ਅਨੁਸਾਰ ਇੱਕ ਦੂਜੇ ਨਾਲ ਪਿਆਰ ਰੱਖਣਾ ਚਾਹੀਦਾ। ਉਹਦੇ ਵਚਨ ਨੂੰ ਆਪਣੇ ਹਿਰਦੇ ਅੰਦਰ ਵਸਾਉਣਾ ਚਾਹੀਦਾ, ਜਿੱਦਾਂ ਪਰਮੇਸ਼ਰ ਨੇ ਕਿਹਾ ਕਿ ਇੱਕ ਦੂਜੇ ਦੇ ਨਾਲ ਪ੍ਰੇਮ ਰੱਖੋ। ਸੋ ਪਰਮੇਸ਼ਰ ਇਹਨਾਂ ਵਚਨਾਂ ਦੇ ਨਾਲ ਸਭ ਨੂੰ ਆਸ਼ੀਸ਼ ਬਰਕਤ ਦੇਣ ਔਰ ਇਸ ਵਚਨ ਦੇ ਲਈ ਅਸੀਂ ਪ੍ਰਾਰਥਨਾ ਕਰਾਂਗੇ। ਮੇਰੇ ਪਿਤਾ, ਤੇਰਾ ਧੰਨਵਾਦ ਕਰਦੇ ਹਾਂ ਖੁਦਾਵੰਦ, ਅੱਜ ਦੇ ਵਚਨ ਦੇ ਦੁਆਰਾ ਤੇਰੀ ਆਸ਼ੀਸ਼ ਉਤਰੇ, ਤੇਰਾ ਅਭਿਸ਼ੇਕ ਉਤਰੇ ਮੇਰੇ ਖੁਦਾਵੰਦ। ਮੇਰੇ ਪਿਤਾ, ਸਭ ਦੇ ਅੰਦਰ ਤੇਰਾ ਪਿਆਰ ਬਣਿਆ ਰਹੇ। ਪਰਮੇਸ਼ਰ, ਅੱਜ ਸਾਰਾ ਵੈਰ ਵਿਰੋਧ ਤੇਰੇ ਨਾਮ ਦੇ ਵਿੱਚ ਖਤਮ ਹੋ ਜਾਵੇ। ਅਸੀਂ ਇੱਕ ਦੂਸਰੇ ਨਾਲ ਪਿਆਰ ਰੱਖੀਏ। ਪ੍ਰਭੂ, ਤੂੰ ਸਾਡੇ ਵਿੱਚ ਅਤੇ ਅਸੀਂ ਤੇਰੇ ਵਿੱਚ ਬਣੇ ਰਹੀਏ। ਮੇਰੇ ਪਿਤਾ, ਤੇਰਾ ਸੁਭਾਅ ਵੀ ਸਾਡੇ ਅੰਦਰ, ਤੂੰ ਦਇਆ ਕਰ ਖੁਦਾਵੰਦ। ਤੇਰੇ ਸਾਰੇ ਸੇਵਕਾਂ ਤੇ ਤੇਰੇ ਸਾਰੇ ਦਾਸਾਂ ਦੀ ਸਲਾਮਤੀ ਮੰਗਦੇ ਹਾਂ ਮੇਰੇ ਮਹਾਨ ਪ੍ਰਭੂ ਜੀ। ਖੁਦਾਵੰਦਾ, ਜਿਸ ਥਾਂ ਤੇਰੀਆਂ ਬੰਦਗੀਆਂ ਹੁੰਦੀਆਂ ਨੇ ਮੇਰੇ ਮਹਾਨ ਪਰਮੇਸ਼ਰ, ਉਹਨਾਂ ਦੀ ਵੀ ਰੱਖਿਆ ਹਿਫਾਜ਼ਤ ਕਰਨੀ। ਮਹਾਨ ਪਰਮੇਸ਼ਰ, ਜੋ ਬਿਮਾਰ ਨੇ ਮੇਰੇ ਖੁਦਾਵੰਦਾ, ਜੋ ਲਾਚਾਰ ਨੇ ਮੇਰੇ ਮਹਾਨ ਪਰਮੇਸ਼ਰ ਖੁਦਾਵੰਦਾ, ਤੇਰੇ ਵਚਨ ਦੇ ਦੁਆਰਾ ਚੰਗੇ ਹੋ ਜਾਣ ਮੇਰੇ ਮਹਾਨ ਪ੍ਰਭੂ ਜੀ। ਖੁਦਾਵੰਦਾ, ਜਿਨ੍ਹਾਂ ਘਰਾਂ ਦੇ ਵਿੱਚ ਲੜਾਈਆਂ ਨੇ, ਕਲੇਸ਼ ਨੇ ਖੁਦਾਵੰਦਾ, ਉੱਥੇ ਤੇਰਾ ਆਨੰਦ, ਤੇਰੀ ਸ਼ਾਂਤੀ ਆਵੇ, ਤੇਰਾ ਪਿਆਰ ਵਧੇ ਮੇਰੇ ਖੁਦਾਵੰਦ ਉਹਨਾਂ ਪਰਿਵਾਰਾਂ ਦੇ ਵਿੱਚ। ਮਹਾਨ ਪਰਮੇਸ਼ਰ, ਜੋ ਵੈਰ ਵਿਰੋਧ ਰੱਖਦੇ ਨੇ ਮੇਰੇ ਖੁਦਾਵੰਦਾ, ਉਹਨਾਂ ਦੇ ਅੰਦਰੋਂ ਅੱਜ ਤੇਰੇ ਸਾਮਰਥੀ ਨਾਮ ਦੇ ਵਿੱਚ ਵੈਰ ਵਿਰੋਧ ਖਤਮ ਹੋ ਜਾਵੇ ਮੇਰੇ ਖੁਦਾਵੰਦਾ। ਇੱਕ ਦੂਜੇ ਨੂੰ ਪਿਆਰ ਕਰਨ ਵਾਲੇ ਬਣ ਜਾਣ ਮੇਰੇ ਮਹਾਨ ਪਰਮੇਸ਼ਵਰ। ਖੁਦਾਵੰਦਾ, ਇਸ ਮੰਡਲੀ ਨੂੰ ਹੋਰ ਵੀ ਆਸ਼ੀਸ਼ਿਤ ਕਰੀਂ, ਆਪਣੀ ਦਇਆ ਕਰੀਂ ਮੇਰੇ ਮਹਾਨ ਪ੍ਰਭੂ ਜੀ। ਮਹਾਨ ਖੁਦਾਵੰਦਾ, ਤੂੰ ਦਇਆ ਕਰਨ ਵਾਲਾ ਪਰਮੇਸ਼ਰ ਹੈ ਮੇਰੇ ਮਹਾਨ ਪ੍ਰਭੂ ਜੀ। ਜੋ ਵੀ ਦੁਨੀਆ ਦੇ ਵਿੱਚ ਲੜਾਈ ਝਗੜੇ ਨੇ ਮੇਰੇ ਖੁਦਾਵੰਦਾ, ਤੇਰੇ ਨਾਮ ਦੇ ਵਿੱਚ ਮੇਰੇ ਮਹਾਨ ਪਰਮੇਸ਼ਰ ਉੱਥੇ ਸ਼ਾਂਤੀ ਆਵੇ, ਲੜਾਈ ਝਗੜੇ ਖਤਮ ਹੋ ਜਾਣ ਮੇਰੇ ਖੁਦਾ ਬਾਪ। ਮਹਾਨ ਪਰਮੇਸ਼ਰ, ਅਕਲ ਮਤ ਗਿਆਨ ਦੇ ਮੇਰੇ ਖੁਦਾਵੰਦਾ, ਸਭ ਨੂੰ ਪਿਆਰ ਵਾਲਾ ਆਤਮਾ ਦੇ ਮੇਰੇ ਮਹਾਨ ਪ੍ਰਭੂ ਜੀ। ਖੁਦਾਵੰਦਾ, ਸਾਰੇ ਵੈਰ ਵਿਰੋਧ, ਸਾਰੇ ਲੜਾਈ ਝਗੜੇ ਤੇਰੇ ਸਾਮਰਥੀ ਨਾਮ ਦੇ ਦੁਆਰਾ ਅੱਜ ਖਤਮ ਹੋ ਜਾਣ ਮੇਰੇ ਪ੍ਰਭੂ ਜੀ। ਮਹਾਨ ਪ੍ਰਭੂ ਜੀ, ਜੋ ਪਰਿਵਾਰ ਬਿਖਰੇ ਹੋਏ ਨੇ ਮੇਰੇ ਖੁਦਾਵੰਦਾ, ਉਹ ਅੱਜ ਇਕੱਠੇ ਹੋ ਜਾਣ ਤੇਰੇ ਪਿਆਰ ਦੇ ਦੁਆਰਾ ਮੇਰੇ ਮਹਾਨ ਪ੍ਰਭੂ ਜੀ। ਤੇਰਾ ਸੁਭਾਅ ਆਵੇ ਮੇਰੇ ਖੁਦਾਵੰਦਾ ਉਹਨਾਂ ਦੇ ਵਿੱਚ, ਤੂੰ ਦਇਆ ਕਰ ਮੇਰੇ ਮਹਾਨ ਪਰਮੇਸ਼ਵਰ। ਪਵਿੱਤਰ ਆਤਮਾ ਜੀ, ਸਾਡੀ ਮਦਦ ਸਹਾਇਤਾ ਕੀਤੀ, ਤੇਰਾ ਧੰਨਵਾਦ ਆ ਖੁਦਾਵੰਦ। ਇਹ ਪ੍ਰਾਰਥਨਾ ਤੇਰੇ ਸਾਮਰਥੀ ਪਵਿੱਤਰ ਨਾਮ ਦੇ ਵਿੱਚ ਮੰਗ ਲੈਂਦੇ ਹਾਂ। ਆਮੀਨ, ਆਮੀਨ, ਹਾਲੇਲੂਇਆ।